ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਅਸੀਂ ਹਾਜ਼ਰ ਹੋਏ ਹਾਂ ਤੇ ਸ਼ੁਰੂ ਕਰਦੇ ਹਾਂ ਪੰਜਾਬੀ ਕਹਾਣੀ, ਜੋ ਕਿ ਇੱਕ ਚਿੜੀ ਤੇ ਕਾਂ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਸੰਘਣੇ ਜੰਗਲ ਵਿੱਚ ਹਰੇ ਭਰੇ ਰੁੱਖਾਂ ਤੇ ਚਿੜੀਆਂ ਟਹਿਲਦੀਆਂ ਰਹਿੰਦੀਆਂ ਸਨ। ਇਹ ਜੰਗਲ ਕਈ ਪ੍ਰਕਾਰ ਦੇ ਪੰਛੀਆਂ, ਜਾਨਵਰਾਂ ਅਤੇ ਰੰਗ ਬਰੰਗੇ ਫੁੱਲਾਂ ਨਾਲ ਭਰਿਆ ਹੋਇਆ ਸੀ। ਉੱਥੇ ਇੱਕ ਛੋਟੀ ਜਿਹੀ ਚਿੜੀ ਵੀ ਰਹਿੰਦੀ ਸੀ। ਉਹ ਬਹੁਤ ਹੀ ਸੁੰਦਰ, ਚੁਸਤ ਤੇ ਚਤੁਰ ਸੀ। ਉਸ ਦਾ ਉਸ ਦੇ ਰੂਪ ਬਹੁਤ ਹੀ ਸੋਹਣਾ ਸੀ ਤੇ ਉਸ ਦੀ ਆਵਾਜ਼ ਬਹੁਤ ਹੀ ਮਿੱਠੀ ਸੀ, ਜੋ ਹਰ ਕਿਸੇ ਨੂੰ ਮੋਹ ਲੈਂਦੀ ਸੀ। ਇਸੇ ਜੰਗਲ ਵਿੱਚ ਇੱਕ ਕਾਂ ਵੀ ਰਹਿੰਦਾ ਸੀ। ਕਾਂ ਕਾਲੇ-ਕਾਲੇ ਖੰਭਾਂ ਨਾਲ ਆਪਣੀ ਕਰਕਰੀ ਆਵਾਜ਼ ਦੇ ਨਾਲ ਜਾਣਿਆ ਜਾਂਦਾ ਸੀ। ਕਾਂ ਥੋੜਾ ਆਲਸੀ ਵੀ ਸੀ। ਉਹ ਹਮੇਸ਼ਾ ਬਿਨਾਂ ਮਿਹਨਤ ਕਰੇ ਛਲ ਕਪਟ ਕਰਕੇ ਹੀ ਆਪਣਾ ਪੇਟ ਭਰਨ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀ। ਕਈ ਵਾਰੀ ਤਾਂ ਉਹ ਦੂਜੇ ਪੰਛੀਆਂ ਦੇ ਆਂਡੇ ਚੁੱਕ ਕੇ ਖਾ ਲੈਂਦਾ ਤੇ ਕਈ ਵਾਰੀ ਦੂਜੇ ਪੰਛੀਆਂ ਦਾ ਭੋਜਨ ਵੀ ਚੁਰਾ ਲੈਂਦਾ ਸੀ। ਇਸ ਕਰਕੇ ਸਾਰੇ ਪੰਛੀ ਉਸ ਤੋਂ ਬਹੁਤ ਤੰਗ ਸਨ। ਇੱਕ ਦਿਨ ਚਿੜੀ ਆਪਣੇ ਆਲ੍ਹਣੇ ਲਈ ਚੋਗਾ ਚੁੱਕ ਰਹੀ ਸੀ। ਕਾਂ ਨੇ ਉਸ ਨੂੰ ਵੇਖਿਆ ਤੇ ਸੋਚਿਆ ਕਿ ਇਹ ਚਿੜੀ ਬਹੁਤ ਮਿਹਨਤੀ ਹੈ, ਹਰ ਵੇਲੇ ਆਪਣੇ ਲਈ ਕੁਝ ਨਾ ਕੁਝ ਇਕੱਠਾ ਕਰਦੀ ਰਹਿੰਦੀ ਹੈ। ਜੇ ਮੈਂ ਇਸ ਦੇ ਨਾਲ ਦੋਸਤੀ ਕਰ ਲਵਾਂ ਤਾਂ ਮੇਰਾ ਕੋਈ ਫਾਇਦਾ ਹੋ ਸਕਦਾ। ਕਾਂ ਚਿੜੀ ਦੇ ਕੋਲ ਗਿਆ ਤੇ ਕਹਿਣ ਲੱਗਾ, ਚਿੜੀ ਭੈਣੇ, ਕੀ ਮੈਂ ਤੇਰਾ ਦੋਸਤ ਬਣ ਸਕਦਾ ਹਾਂ? ਚਿੜੀ ਨੇ ਹੱਸ ਕੇ ਕਿਹਾ, ਕਿਉਂ ਨਹੀਂ, ਦੋਸਤੀ ਤਾਂ ਸਭ ਨਾਲ ਬਣਾਉਣੀ ਚਾਹੀਦੀ ਹੈ, ਪਰ ਦੋਸਤੀ ਸੱਚੀ ਹੋਣੀ ਚਾਹੀਦੀ ਹੈ, ਫਾਇਦੇ ਨੁਕਸਾਨ ਦੀ ਗੱਲ ਨਹੀਂ ਹੋਣੀ ਚਾਹੀਦੀ। ਕਾਂ ਨੇ ਹੱਸ ਕੇ ਹਾਂ ਕਰ ਦਿੱਤੀ। ਦੋਵੇਂ ਮਿਲ ਕੇ ਗੱਲਾਂ ਕਰਨ ਲੱਗੇ, ਖੇਡਣ ਲੱਗੇ। ਪਰ ਕਾਂ ਬਹੁਤ ਚਲਾਕ ਸੀ। ਉਸਨੇ ਆਪਣੇ ਮਨ ਵਿੱਚ ਸੋਚਿਆ ਹੋਇਆ ਸੀ ਕਿ ਉਹ ਚਿੜੀ ਦੀ ਮਿਹਨਤ ਦੇ ਨਾਲ ਹੀ ਹਰ ਚੀਜ਼ ਖਾਇਆ ਕਰੇਗਾ ਤੇ ਉਸ ਦੀ ਮਿਹਨਤ ਦਾ ਲਾਭ ਉਹ ਖੁਦ ਲਿਆ ਕਰੇਗਾ। ਕਈ ਦਿਨ ਲੰਘ ਗਏ। ਚਿੜੀ ਨੇ ਆਪਣੇ ਆਲ੍ਹਣੇ ਵਿੱਚ ਕਾਫੀ ਦਾਣੇ ਇਕੱਠੇ ਕਰ ਲਏ। ਇੱਕ ਦਿਨ ਕਾਂ ਨੇ ਸੋਚਿਆ ਕਿ ਮੈਂ ਕਿਉਂ ਮਿਹਨਤ ਕਰਾਂ, ਜਦ ਚਿੜੀ ਦੇ ਆਲ੍ਹਣੇ ਵਿੱਚ ਇੰਨੇ ਦਾਣੇ ਮੌਜੂਦ ਨੇ ਵੀ ਉਹ ਖਾ ਲੈਣਾ ਹਾਂ। ਉਹ ਚਿੜੀ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਨ ਲੱਗਾ। ਚਿੜੀ ਭੈਣ, ਤੂੰ ਹਰ ਵੇਲੇ ਕੰਮ ਕਰਦੀ ਰਹਿੰਦੀ ਐ, ਇਹ ਕੀ ਫਾਇਦਾ ਜ਼ਿੰਦਗੀ ਦਾ? ਮੌਜ ਮਸਤੀ ਕਰਨੀ ਚਾਹੀਦੀ ਐ ਤੈਨੂੰ। ਚਿੜੀ ਨੇ ਹੱਸ ਕੇ ਕਿਹਾ, ਕਾਂ ਭਰਾ, ਮੌਜ ਮਸਤੀ ਵੀ ਜ਼ਰੂਰੀ ਐ, ਪਰ ਆਉਣ ਵਾਲੇ ਸਮੇਂ ਲਈ ਵੀ ਸਾਨੂੰ ਕੁਝ ਸੋਚਣਾ ਚਾਹੀਦਾ ਹੈ। ਜੇ ਅਸੀਂ ਮਿਹਨਤ ਕਰਕੇ ਕੁਝ ਸੰਭਾਲ ਕੇ ਨਾ ਰੱਖੀਏ ਤਾਂ ਕਈ ਵਾਰੀ ਬੁਰਾ ਮੌਸਮ ਆਉਣ ਤੇ ਸਾਨੂੰ ਮੁਸ਼ਕਿਲ ਆ ਸਕਦੀ ਹੈ। ਪਰ ਕਾਂ ਆਲਸੀ ਹੋਣ ਕਰਕੇ ਦੂਸਰਿਆਂ ਦੀਆਂ ਚੀਜ਼ਾਂ ਚੋਰੀ ਕਰਨ ਵਿੱਚ ਹੀ ਲੱਗਾ ਰਹਿੰਦਾ। ਉਸ ਨੂੰ ਚਿੜੀ ਦੀਆਂ ਕਿਸੇ ਗੱਲਾਂ ਦਾ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਉਹ ਚਿੜੀ ਦੀਆਂ ਗੱਲਾਂ ਨੂੰ ਇੱਕ ਕੰਨ ਰਾਹੀਂ ਸੁਣਦਾ ਤੇ ਦੂਜੇ ਕੰਨ ਰਾਹੀਂ ਕੱਢ ਦਿੰਦਾ। ਹੌਲੀ-ਹੌਲੀ ਮੌਸਮ ਬਦਲਦਾ ਗਿਆ। ਜਦੋਂ ਮੌਸਮ ਬਦਲਣ ਲੱਗਿਆ, ਗਰਮੀਆਂ ਖਤਮ ਹੋ ਰਹੀਆਂ ਸਨ ਅਤੇ ਸਰਦੀਆਂ ਆਉਣ ਵਾਲੀਆਂ ਸਨ, ਤਾਂ ਚਿੜੀ ਨੇ ਆਪਣੇ ਆਲ੍ਹਣੇ ਵਿੱਚ ਬਹੁਤ ਸਾਰੇ ਦਾਣੇ ਇਕੱਠੇ ਕਰ ਲਏ ਤੇ ਆਪਣੇ ਆਲ੍ਹਣੇ ਦਾ ਆਲਾ-ਦੁਆਲਾ ਵੀ ਮਜ਼ਬੂਤ ਕਰ ਲਿਆ, ਤਾਂ ਜੋ ਠੰਡ ਦੇ ਨਾਲ ਉਸ ਦੇ ਆਲ੍ਹਣੇ ਦੇ ਵਿੱਚ ਉਸ ਦੇ ਬੱਚਿਆਂ ਤੇ ਭੋਜਨ ਨੂੰ ਕੋਈ ਅਸਰ ਨਾ ਪਵੇ। ਦੂਜੇ ਪਾਸੇ ਕਾਂ ਨੇ ਕਿਸੇ ਤਰ੍ਹਾਂ ਦੀ ਸਿਆਲ ਦੀ ਕੋਈ ਤਿਆਰੀ ਨਾ ਕੀਤੀ। ਉਹ ਹਮੇਸ਼ਾ ਆਲਸ ਵਿੱਚ ਰਹਿੰਦਾ। ਜਦ ਸਰਦੀਆਂ ਪੈਣ ਲੱਗੀਆਂ, ਜੰਗਲ ਵਿੱਚ ਦਾਣੇ ਘਟ ਗਏ। ਸਾਰੇ ਪਸ਼ੂ ਪੰਛੀਆਂ ਨੇ ਜਿਨ੍ਹਾਂ ਨੇ ਆਪਣਾ ਇੰਤਜ਼ਾਮ ਕੀਤਾ ਹੋਇਆ ਸੀ, ਉਹ ਤਾਂ ਆਪਣੇ ਘਰਾਂ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗੇ, ਪਰ ਕਾਂ ਭੁੱਖਾ ਪਿਆਸਾ ਫਿਰ ਰਿਹਾ ਸੀ। ਹੁਣ ਕਾਂ ਨੂੰ ਸਮਝ ਆ ਚੁੱਕੀ ਸੀ ਕਿ ਉਸ ਨੇ ਮਿਹਨਤ ਨਹੀਂ ਕੀਤੀ। ਚਿੜੀ ਵੀ ਆਪਣੇ ਬੱਚਿਆਂ ਤੇ ਆਪਣੇ ਆਲ੍ਹਣੇ ਦੇ ਵਿੱਚ ਬਹੁਤ ਖੁਸ਼ ਸੀ, ਕਿਉਂਕਿ ਉਸ ਨੇ ਆਪਣੇ ਦਾਣੇ ਪਹਿਲਾਂ ਹੀ ਇਕੱਠੇ ਕਰ ਲਏ ਸਨ। ਇੱਕ ਦਿਨ ਬਹੁਤ ਜ਼ੋਰ ਦੀ ਬਰਫ਼ਬਾਰੀ ਹੋਣ ਲੱਗੀ। ਕਾਂ ਬਹੁਤ ਠੰਡ ਵਿੱਚ ਪੈ ਗਿਆ। ਉਹ ਚਿੜੀ ਦੇ ਆਲ੍ਹਣੇ ਵੱਲ ਨੂੰ ਗਿਆ ਤੇ ਆਵਾਜ਼ ਮਾਰਨ ਲੱਗਾ, ਚਿੜੀ ਭੈਣੇ, ਮੈਨੂੰ ਬਹੁਤ ਠੰਡ ਲੱਗ ਰਹੀ ਹੈ, ਕੁਝ ਦਾਣੇ ਦੇ ਦੇ ਖਾਣ ਨੂੰ। ਚਿੜੀ ਨੇ ਕਿਹਾ, ਕਾਂ ਭਰਾ, ਜਦ ਮੈਂ ਮਿਹਨਤ ਕਰਦੀ ਸੀ ਤਾਂ ਤੂੰ ਮੌਜਾਂ ਕਰਦਾ ਸੀ, ਹੁਣ ਦੱਸ ਮੈਂ ਕੀ ਕਰਾਂ? ਕਾਂ ਨੇ ਆਪਣੀ ਗਲਤੀ ਮੰਨ ਲਈ ਗਲਤੀ ਮੰਨ ਲਈ ਕਿਹਾ ਕਿ ਮੈਂ ਗਲਤ ਕੀਤਾ, ਮੈਨੂੰ ਵੀ ਤੇਰੀ ਮਦਦ ਕਰਨੀ ਚਾਹੀਦੀ ਸੀ। ਚਿੜੀ ਨੇ ਸੋਚਿਆ ਕਿ ਹੁਣ ਕਾਂ ਸੱਚਮੁੱਚ ਪਛਤਾ ਰਿਹਾ ਏ, ਇਹ ਦੁਬਾਰਾ ਅਜਿਹੀ ਗਲਤੀ ਨਹੀਂ ਕਰੇਗਾ। ਉਸ ਨੇ ਕਾਂ ਨੂੰ ਆਪਣੇ ਆਲ੍ਹਣੇ ਵਿੱਚ ਬਿਠਾ ਲਿਆ ਤੇ ਖਾਣ ਨੂੰ ਵੀ ਦਾਣੇ ਦੇ ਦਿੱਤੇ, ਪਰ ਇਹ ਵੀ ਕਿਹਾ ਕਿ ਅਗਲੀ ਵਾਰੀ ਤੈਨੂੰ ਆਪ ਆਪਣੀ ਮਿਹਨਤ ਕਰਨੀ ਪਵੇਗੀ ਆਪਣੇ ਦਾਣੇ ਲਈ। ਕਾਂ ਨੇ ਕਿਹਾ ਕਿ ਮੈਂ ਹੁਣ ਸੱਚਮੁੱਚ ਮਿਹਨਤ ਕਰਾਂਗਾ, ਤੇ ਕਾਂ ਉਸ ਤੋਂ ਬਾਅਦ ਪੂਰੀ ਮਿਹਨਤ ਕਰਨ ਲੱਗਾ। ਉਹ ਜਿੱਥੇ ਵੀ ਦਾਣੇ ਮਿਲਦੇ, ਦਾਣੇ ਚੁੱਕਦਾ। ਇਹ ਸਭ ਦੇਖ ਕੇ ਚਿੜੀ ਵੀ ਖੁਸ਼ ਹੋ ਗਈ। ਕਾਂ ਨੇ ਇਹ ਸਿੱਖ ਲਈ ਕਿ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ। ਛਲ ਕਪਟ ਦੇ ਨਾਲ ਅਸੀਂ ਕੁਝ ਸਮੇਂ ਲਈ ਆਪਣਾ ਪੇਟ ਭਰ ਸਕਦੇ ਹਾਂ, ਪਰ ਜੇਕਰ ਅਸੀਂ ਅਸਲ ਵਿੱਚ ਆਪਣਾ ਪੇਟ ਭਰਨਾ ਹੈ ਤਾਂ ਸਾਨੂੰ ਖੁਦ ਮਿਹਨਤ ਕਰਨੀ ਪਵੇਗੀ। ਚਿੜੀ ਨੇ ਦੱਸ ਦਿੱਤਾ ਕਿ ਜੋ ਮਿਹਨਤ ਕਰਦਾ ਹੈ ਉਹ ਹਰ ਹਾਲਤ ਵਿੱਚ ਸੁਖੀ ਰਹਿੰਦਾ ਹੈ, ਫਿਰ ਚਾਹੇ ਸਾਡੇ ਤੇ ਕਿਸੇ ਵਕਤ ਵੀ ਕੋਈ ਵੀ ਵਕਤ ਆ ਜਾਵੇ।
ਸਾਨੂੰ ਕਿਸੇ ਵੀ ਗੱਲ ਤੋਂ ਘਬਰਾਉਣ ਦੀ ਲੋੜ ਨਹੀਂ ਹੁੰਦੀ। ਇਸ ਕਹਾਣੀ ਤੋਂ ਅਸੀਂ ਇਹੀ ਸਿੱਖਦੇ ਹਾਂ ਕਿ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ। ਜਦੋਂ ਅਸੀਂ ਮਿਹਨਤ ਕਰਦੇ ਹਾਂ ਤਾਂ ਉਸ ਦਾ ਫਲ ਵੀ ਸਾਨੂੰ ਚੰਗਾ ਹੀ ਮਿਲਦਾ ਹੈ। ਇਸ ਲਈ ਸਾਨੂੰ ਹਮੇਸ਼ਾ ਆਪਣੇ ਹੱਥੀਂ ਮਿਹਨਤ ਕਰਨੀ ਚਾਹੀਦੀ ਹੈ, ਨਾ ਕਿ ਦੂਜਿਆਂ ਤੇ ਨਿਰਭਰ ਰਹਿਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਅਸੀਂ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਅਗਲੀ ਨਵੀਂ ਪੰਜਾਬੀ ਕਹਾਣੀ ਦੇ ਨਾਲ। ਧੰਨਵਾਦ।